ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ, ਨਮਸਕਾਰ। ਮੈਂ ਵਾਰਡ ਨੰਬਰ 66 ਤੋਂ ਬੀਜੇਪੀ ਦਾ ਉਮੀਦਵਾਰ ਬਲਵਿੰਦਰ ਸਿੰਘ ਸ਼ੰਟੀ। ਇਸ ਹਲਕੇ ਤੋਂ ਮੈਨੂੰ ਭਾਰਤੀ ਜਨਤਾ ਪਾਰਟੀ ਨੇ ਮਾਣ ਬਖਸ਼ਿਆ ਹੈ ਅਤੇ ਚੋਣ ਲੜਨ ਲਈ ਵਾਰਡ ਵਿੱਚੋਂ ਭਰੋਸੇਯੋਗ ਸਮਝ ਕੇ ਮੈਨੂੰ ਇਹ ਟਿਕਟ ਦਿੱਤੀ ਹੈ।
ਸਰ।
ਬੋਲੋ, ਬੋਲੋ ਸਰ।
ਮੈਂ ਪਹਿਲੀ ਵਾਰ ਇਸ ਬੀਜੇਪੀ ਦਾ ਕੈਂਡੀਡੇਟ ਘੋਸ਼ਿਤ ਹੋਇਆ ਹਾਂ ਤੇ ਮੈਂ ਜਨਤਾ ਨੂੰ ਆਸ਼ਵਾਸਨ ਦਵਾਉਂਦਾ ਵਾਂ ਕਿ ਮੈਂ ਵੱਧ ਤੋਂ ਵੱਧ ਆਪਣੇ ਵਾਰਡ ਦੀ ਸਮੱਸਿਆ, ਜੋ ਵੀ ਸੀਵਰੇਜ ਦੀ, ਬਿਜਲੀ ਦੀ, ਵਾਟਰ ਸਪਲਾਈ ਦੀ ਸਮੱਸਿਆ ਹੈ, ਛੇਤੀ ਤੋਂ ਛੇਤੀ ਠੀਕ ਕਰਵਾਉਣ ਦੀ ਕੋਸ਼ਿਸ਼ ਕਰਾਂਗਾ।
ਅਗਰ ਤੁਹਾਡੇ ਵਾਰਡ ਦੇ ਖੇਤਰ ਦੇ ਲੋਕੀ ਤੁਹਾਨੂੰ ਜਿਤਾ ਦਿੰਦੇ ਨੇ ਭੈਣ ਭਰਾ, ਤੇ ਤੁਹਾਡਾ ਪਹਿਲ ਦੇ ਆਧਾਰ ਤੇ ਕਿਹੜਾ ਵਰਕ ਹੋਏਗਾ ਇੱਥੇ?
ਸਭ ਤੋਂ ਪਹਿਲਾਂ ਜੀ ਮੈਂ ਸੀਵਰੇਜ ਦੀ ਜਿਹੜੀ ਪ੍ਰੋਬਲਮ, ਸਭ ਤੋਂ ਵੱਡੀ ਪ੍ਰੋਬਲਮ ਸੀਵਰੇਜ ਦੀ ਹੈ। ਮੇਰੇ ਨਾਲ ਮੁਹੱਲਾ ਹੈ ਬਲਵੰਤ ਨਗਰ, ਉੱਥੋਂ ਕੋਈ 8-9 ਮਹੀਨੇ ਤੋਂ ਸੀਵਰੇਜ ਦਾ ਇੰਨੀ ਕੁ ਸਮੱਸਿਆ ਹੈ ਵੀ ਗਲੀ 'ਚ ਜਦੋਂ ਵੜ ਜਾਓ ਨਾ ਤੇ ਸੀਵਰੇਜ ਦਾ ਜਿਹੜਾ ਪਾਣੀ ਹੈ ਗੰਦਾ, ਉਹ ਬਾਹਰ ਆਉਂਦਾ ਹੈ। ਤੇ ਮੈਂ ਸਭ ਤੋਂ ਪਹਿਲਾਂ ਇਹਨੂੰ ਠੀਕ ਕਰਵਾਉਣ ਦੀ ਕੋਸ਼ਿਸ਼ ਕਰਾਂਗਾ।
ਜਿੱਦਾਂ ਸਰ ਤੁਸੀਂ ਡੋਰ ਟੂ ਡੋਰ ਜਾ ਕੇ ਪ੍ਰਚਾਰ ਕਰ ਰਹੇ ਹੋ, ਤੁਹਾਨੂੰ ਲੋਕਾਂ ਵੱਲੋਂ ਕਿੰਨਾ ਕੁ ਹੁੰਗਾਰਾ ਮਿਲ ਰਿਹਾ?
ਮੈਨੂੰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ। ਉਹ ਵੋਟਰਾਂ ਘਰ ਅਸੀਂ ਜਾਂਦੇ ਹਾਂ, ਵੋਟਰ ਸਾਨੂੰ ਆਸ਼ਵਾਸਨ ਦਵਾਉਂਦੇ ਨੇ, ਪਰ ਵੋਟਰ ਸਾਇਲੈਂਟ ਹੈ ਵੀ ਜਿਹੜਾ ਵੀ ਕੰਮ ਵੋਟਰ ਨੇ ਕਰਨਾ ਹੈ ਸੋਚ ਸਮਝ ਕੇ ਕਰਨਾ ਹੈ। ਉਹ ਪੁਰਾਣੇ ਕੈਂਡੀਡੇਟਾਂ ਨੂੰ ਉਹਨਾਂ ਨੇ ਜਿੰਨੇ ਵਾਰੀ ਜਿਤਾਇਆ ਹੈ, ਉਹਨਾਂ ਨੇ ਵੋਟਰਾਂ ਦੇ ਭਰੋਸੇ ਨੂੰ ਆਪਣੇ ਹੱਥ ਵਿੱਚ ਨਹੀਂ ਲਿਆ।
ਬੀਜੇਪੀ ਦਾ ਪਰਫਾਰਮੈਂਸ ਪੰਜਾਬ ਵਿੱਚ ਤੁਸੀਂ ਵੇਖਿਆ ਤੁਸੀਂ ਘੱਟ ਹੀ ਰਿਹਾ ਹੈ।
ਹਾਂਜੀ।
ਥੋੜਾ ਵਧੀਆ। ਤੇ ਕਿਸ ਉਮੀਦ ਕਰਕੇ ਤੁਸੀਂ ਬੀਜੇਪੀ ਦੀ ਟਿਕਟ ਲਿੱਤੀ ਹੈ ਤੇ ਤੁਹਾਨੂੰ ਉਮੀਦ ਹੈ ਇੱਥੇ ਲੋਕਾਂ ਦੇ ਉੱਤੇ ਕਿ ਤੁਹਾਨੂੰ ਇਸ ਵਾਰੀ ਸਿਹਰਾ ਤੁਹਾਡੇ ਸਿਰ ਦੇ ਉੱਤੇ ਹੀ ਬੱਝਿਆ ਜਾਏਗਾ?
ਦੇਖੋ ਜੀ, ਮੈਂ ਇਹ ਟਿਕਟ ਇਸ ਕਰਕੇ ਲਈ ਹੈ ਕਿਉਂਕਿ ਮੈਂ ਇਸ ਵਾਰਡ ਵਿੱਚ ਤਕਰੀਬਨ 27, 28 ਸਾਲਾਂ ਤੋਂ ਪਬਲਿਕ ਵਿੱਚ ਵਿਚਰਿਆ ਹਾਂ, ਪਬਲਿਕ ਦੇ ਕੰਮ ਕੀਤੇ ਨੇ। ਪਬਲਿਕ ਦਾ ਮੈਨੂੰ ਕੱਲਾ ਕੱਲਾ ਮੇਰੇ ਵਾਰਡ ਦਾ ਵਰਕਰ, ਮਾਤਾਵਾਂ, ਭੈਣਾਂ, ਬਜ਼ੁਰਗ ਮੈਨੂੰ ਹਰ ਮੇਰੇ ਨਾਮ ਤੋਂ ਜਾਣਦੇ ਨੇ, ਮੇਰੇ ਕੰਮਕਾਰ ਤੋਂ ਜਾਣਦੇ ਨੇ।
ਜਿੱਦਾਂ ਬੀਜੇਪੀ ਤੁਸੀਂ ਲੱਗਦਾ ਕਿ ਤੁਸੀਂ ਸੀਟ ਲੈ ਜਾਓਗੇ ਇਹ ਵਾਲੀ, ਕੀ ਇਸ ਦਾ ਅਸਰ 2027 ਵਿੱਚ ਨਜ਼ਰ ਆਏਗਾ ਪੰਜਾਬ ਵਿੱਚ?
ਬਿਲਕੁਲ ਨਜ਼ਰ ਆਏਗਾ ਜੀ, ਬਿਲਕੁਲ ਨਜ਼ਰ ਆਏਗਾ।
ਹੋਰ ਤੁਸੀਂ ਆਪਣੇ ਭੈਣ ਭਰਾਵਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਂ ਮੈਸੇਜ ਇਹੀ ਦੇਣਾ ਚਾਹੁੰਦਾ ਵਾਂ ਕਿ ਦੇਖੋ, ਮੈਂ ਪਹਿਲੀ ਵਾਰੀ ਇਸ ਮੈਦਾਨ ਵਿੱਚ ਆਪਣੇ ਵਾਰਡ ਵਿੱਚ ਬੀਜੇਪੀ ਦੇ ਵੱਲੋਂ ਚੁਣਿਆ ਗਿਆ ਉਮੀਦਵਾਰ ਹਾਂ। ਅਗਰ ਮੈਨੂੰ ਇਸ ਵਾਰਡ ਦੇ ਇਸ ਵਾਰਡ ਦੇ ਵਸਨੀਕ ਲੋਕ ਸਾਰੇ ਮੇਰੇ ਭੈਣ ਭਰਾ ਮੈਨੂੰ ਜਿਤਾਉਂਦੇ ਨੇ ਤੇ ਮੈਂ ਇਸ ਵਾਰਡ ਦੀ ਜਿੰਨੀ ਵੀ ਸਮੱਸਿਆ, ਜਿੰਨੇ ਵੀ ਕੰਮ ਜਿਹੜੇ ਪੈਂਡਿੰਗ ਰਹਿੰਦੇ ਨੇ, ਜਲਦੀ ਤੋਂ ਜਲਦੀ ਹੱਲ ਕਰਵਾਉਣ ਦੀ ਕੋਸ਼ਿਸ਼ ਕਰਾਂਗਾ।
ਸਰ, ਜਿਹੜਾ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਨਸ਼ਿਆਂ ਦਾ, ਇਹਨੂੰ ਲੈ ਕੇ ਤੁਸੀਂ ਕੀ ਸੋਚੋ?
ਦੇਖੋ ਜੀ, ਨਸ਼ਾ ਦੇ ਜਦੋਂ ਦੀ ਸਰਕਾਰ ਆਈ ਏ, ਅੱਜ ਤੋਂ ਬਹੁਤ ਜ਼ਿਆਦਾ ਵੱਧ ਚੁੱਕਾ ਹੈ। ਹਰ ਮੁਹੱਲੇ 'ਚ, ਹਰ ਗਲੀ ਵਿੱਚ, ਜਿੱਥੇ ਮਰਜ਼ੀ ਜਲੰਧਰ ਚੱਲ ਜਾਓ, ਪੰਜਾਬ ਚੱਲ ਜਾਓ, ਨਸ਼ੇ ਦਾ ਵਪਾਰ ਬਹੁਤ ਜ਼ਿਆਦਾ ਵੱਧ ਰਿਹਾ ਹੈ। ਮੈਂ ਸਰਕਾਰ ਨੂੰ ਵੀ ਅਪੀਲ ਕਰਦਾ ਹਾਂ, ਜੋ ਇਹਨਾਂ ਵਾਅਦਾ ਕੀਤਾ ਸੀ ਵੀ ਅਸੀਂ ਜਿੱਦਾਂ ਵੀ ਸਾਡੀ ਸਰਕਾਰ ਬਣੇਗੀ, ਅਸੀਂ ਨਸ਼ੇ ਦੇ ਉੱਤੇ ਠੱਲ ਪਾਵਾਂਗੇ, ਪਰ ਠੱਲ ਪਾਉਣ ਦੀ ਬਜਾਏ ਨਸ਼ਾ ਹੋਰ ਚਾਰ ਗੁਣਾ ਵੱਧ ਗਿਆ ਹੈ।
ਨਗਰ ਨਿਗਮ ਚੁਣਾਵ 'ਚ ਆਮ ਆਦਮੀ ਪਾਰਟੀ ਵੀ ਬਹੁਤ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਤੁਹਾਨੂੰ ਇਹ ਵੀ ਸੁਣਨ ਨੂੰ ਹੈਗਾ ਕਾਂਗਰਸ ਵੀ ਬਹੁਤ ਵੱਡੇ ਵੱਡੇ ਦਾਅਵੇ ਕਰ ਰਹੀ ਹੈ।
ਦੇਖੋ ਜੀ, ਜਦੋਂ ਆਮ ਆਦਮੀ ਪਾਰਟੀ ਸੱਤਾ ਵਿੱਚ ਆਣੀ ਸੀ, ਇਹਨਾਂ ਨੇ ਆਪਣੀਆਂ ਗਰੰਟੀਆਂ ਲੈ ਕੇ ਪਬਲਿਕ ਨੂੰ ਆਪਣੇ ਹੱਥ ਵਿੱਚ ਲਿਆ ਤੇ ਝੂਠੇ ਵਾਅਦੇ ਕਰਕੇ ਸਰਕਾਰ ਬਣਾਈ। ਅੱਜ 3 ਸਾਲ ਤਕਰੀਬਨ ਸਰਕਾਰ ਬਣੀ ਨੂੰ ਹੋ ਗਏ ਨੇ, ਪਬਲਿਕ ਦਾ ਕੋਈ ਵੀ ਜੋ ਇਹਨਾਂ ਵਾਅਦਾ ਕੀਤਾ ਸੀ ਪੂਰਾ ਨਹੀਂ ਹੋਇਆ।
ਸਰ, ਜਿੱਦਾਂ ਜਲੰਧਰ ਸ਼ਹਿਰ ਇੱਕ ਬਹੁਤ ਵੱਡਾ ਸ਼ਹਿਰ ਆ, ਇੱਥੇ ਵੀ ਲੁੱਟ ਖੋਹ ਦੀ ਵਾਰਦਾਤਾਂ ਬਹੁਤ ਜ਼ਿਆਦਾ ਹੋ ਰਹੀਆਂ, ਇਸ ਬਾਰੇ ਤੁਸੀਂ ਕੀ ਵਿਚਾਰ?
ਲੁੱਟ ਖੋਹ ਦੇ ਵਾਰਦਾਤ ਦਾ ਕਾਰਨ ਇੱਕੋ ਹੀ ਹੈ ਜੀ, ਜਿਹੜਾ ਨਸ਼ਾ। ਜਿਹੜਾ ਨਸ਼ਾ ਹੀ ਲੁੱਟ ਖੋਹ ਕਰਾ ਰਿਹਾ ਹੈ। ਅੱਜ ਕੱਲ੍ਹ ਆਮ ਨਾਗਰਿਕ ਜਾਂ ਕੋਈ ਮੇਰੀ ਮਾਤਾ ਜਾਂ ਮੇਰੀ ਭੈਣ ਕਿਤੇ ਵੀ ਰਸ਼ਕੇ ਦੇ ਜਾਂ ਐਕਟਿਵਾ 'ਤੇ ਜਾਂਦੀ ਹੈ, ਪਰ ਪਤਾ ਨਹੀਂ ਕਿਸ ਵੇਲੇ ਕਿੱਥੇ ਵਾਰਦਾਤ ਹੋ ਜਾਣੀ ਹੈ, ਇਹਦੀ ਕੋਈ ਗਰੰਟੀ ਨਹੀਂ।
ਹੋਰ ਤੁਸੀਂ ਮੈਸੇਜ ਕੀ ਦੇਣਾ ਚਾਹੁੰਦੇ ਹੋ ਹੁਣ ਆਪਣੀ?
ਮੈਂ ਮੈਸੇਜ ਇਹ ਦੇਣਾ ਚਾਹੁੰਦਾ ਵਾਂ ਵੀ ਮੈਨੂੰ
ਭਾਰੀ
ਭਾਰੀ ਬਹੁਮਤ ਨਾਲ ਜਿਤਾਓ, ਤਾਂ ਜੋ ਸਾਡਾ ਨਗਰ ਨਿਗਮ ਚੋਣਾਂ ਵਿੱਚ ਆਪਣਾ ਮੇਅਰ ਬਣੇ ਅਤੇ ਅਸੀਂ ਆਪਣੇ ਵਾਰਡਾਂ ਦੇ ਵੱਧ ਤੋਂ ਵੱਧ ਕੰਮ ਮੇਅਰ ਸਾਹਿਬ ਦੇ ਥਰੂ ਕਰਵਾ ਸਕੀਏ, ਕਿਉਂਕਿ ਮੇਅਰ ਸਾਹਿਬ ਦਾ ਇੱਕ ਪਰਸਨਲ ਕੋਟਾ ਹੁੰਦਾ ਹੈ ਫੰਡ ਦਾ। ਉਹ ਫੰਡ ਜਿਹੜਾ ਸਾਡੇ ਮੇਅਰ ਸਾਹਿਬ ਬਣਨਗੇ, ਜਦੋਂ ਉਹਨੇ ਕੋਟੇ ਵਿੱਚ ਆਏਗਾ ਤੇ ਮੈਂ ਆਪਣੇ ਵਾਰਡ ਦੀ ਜਿੰਨੀ ਵੀ ਸਮੱਸਿਆ ਹੈ, ਚਾਹੇ ਬਿਜਲੀ ਦੀ ਤਾਰਾਂ ਦੀ ਸਮੱਸਿਆ ਹੈ, ਸੀਵਰੇਜ ਬੋਰਡ ਦੀ ਸਮੱਸਿਆ ਹੈ, ਵਾਟਰ ਸਪਲਾਈ ਦੀ ਸਮੱਸਿਆ ਹੈ, ਸੜਕ ਦੀ ਸਮੱਸਿਆ ਹੈ, ਠੀਕ ਕਰਵਾਉਣ ਦੀ ਤੁਹਾਨੂੰ ਮੈਂ ਯਕੀਨ ਦਿਵਾਉਂਦਾ ਵਾਂ ਤੇ ਤੁਹਾਡੇ ਕੋਲ ਮੈਂ ਆਸ਼ਾ ਕਰਦਾ ਹਾਂ ਕਿ ਮੈਨੂੰ ਨਗਰ ਨਿਗਮ ਵਿੱਚ ਭੇਜੋ ਤਾਂ ਜੋ ਇਸ ਵਾਰਡ ਦਾ ਮੈਂ ਵਿਕਾਸ ਵੱਧ ਚੜ੍ਹ ਕੇ ਕਰ ਸਕਾਂ।
ਠੀਕ ਹੈ ਸਰ, thank you ਜੀ।